ਬਿਜੇ ਕੁਮਾਰ ਆ ਤੇ ਮੇਰੀ ਪੰਜਾਬ ਮੰਡੀ ਬੋਰ ਵੱਲੋਂ ਵੱਲੋਂ ਬਤੌਰ ਉਪ ਜ਼ਿਲਾ ਮੰਡੀ ਆਫਸਰ ਪਾਦੁੰਤੀ ਕੀਤੀ ਗਈ ਆ ਤੇ ਪਾਦੁੰਤੀ ਕਰਨ ਉਪਰੰਤ ਮੇਰੀ ਜਿਹੜੀ ਪੋਸਟਿੰਗ ਹੈ ਉਹ ਜ਼ਿਲਾ ਮੰਡੀ ਆਫਸਰ ਗੁਰਦਾਸਪੁਰ ਵਿੱਚ ਬਤੌਰ ਉਪ ਜ਼ਿਲਾ ਮੰਡੀ ਆਫਸਰ ਗੁਰਦਾਸਪੁਰ ਕੀਤੀ ਗਈ ਆ ਤੇ ਅੱਜ ਮੈਂ ਬਤੌਰ ਉਪ ਜ਼ਿਲਾ ਮੰਡੀ ਆਫਸਰ ਗੁਰਦਾਸਪੁਰ ਚਾਰਜ ਸਭਾਲ ਲਿਆ ਹੈ ਮੈਂ ਕਿਸਾਨ ਵੀਰਾਂ ਨੂੰ ਸਭ ਤੋਂ ਪਹਿਲਾਂ ਇਹੀ ਮਿਲ ਕੇ ਉਹਨਾਂ 'ਕਿ ਰਿਕਵੈਸਟ ਕਰਾਂਗਾ ਕਿ ਕਿਸਾਨ ਵੀਰ ਜਿਹੜੇ ਹੈਗੇ ਆ ਓ ਚੋਨਾ ਸਕਾ ਕੇ ਲੈ ਕੇ ਆ ਨਾ ਜਿਹੜਾ ਸਰਕਾਰ ਵੱਲੋਂ ਨਿਰਧਾਰਤ ਨਮੀ ਜਿਹੜੀ ਹੈਗੀ ਉਹ 17% ਆ ਜਿਸ ਤਰ੍ਹਾਂ ਪਰਸੈਂਟ ਤੋਂ ਨਮੀ ਜ਼ਿਆਦਾ ਹੋਏਗੀ ਤੇ ਉਹ ਫਿਰ ਉਹਨਾਂ ਦੀ ਪਰਚੇਸ ਕਰਨ ਤੇ ਉਹ ਨਿਟੇੜੀ ਜਿਹੜੀ ਹੈ ਉਹਨਾਂ ਦੀ ਬੋਡੀ ਲਗਾਉਣ ਚ ਮੁਸ਼ਕਲ ਆਏਗੀ ਇਸ ਕਰਕੇ ਮੈਂ ਦੁਬਾਰਾ ਕਿਸਾਨਾਂ ਨੂੰ ਇਹ ਹੀ ਅਪੀਲ ਕਰਦਾ ਕਿ ਆਪਣਾ ਚੋਨਾ ਸਕਾ ਕੇ ਲੈ ਕੇ ਆਣ ਜਿਸ ਤਰ੍ਹਾਂ ਮਾਸਟਰ ਹੋਏਗੀ ਤੇ ਉਹਨਾਂ ਨੂੰ ਮੰਡੀ 'ਚ ਜ਼ਿਆਦਾ ਵੇਟ ਨਹੀਂ ਕਰਨਾ ਪਏਗਾ ਇਸ ਤਰ੍ਹਾਂ ਸਾਡਾ ਮੰਡੀ ਬੋਰਡ ਦਾ ਮੈਨ ਜਿਹੜਾ ਹੈਗਾ ਕੰਮ ਉਹ ਹੁੰਦਾ ਟੂ ਰੈਗੂਲੇਟ ਸੇਲ ਪਰਚੇਸ ਸਟੋਰੇਜ ਐਂਡ ਪ੍ਰੋਸੈਸਿੰਗ ਆਫ ਐਗਰੀਕਲਚਰ ਪ੍ਰੋਡਿਊਸ ਤੇ ਸੇਮ ਟਾਈਮ ਤੇ ਸਾਡਾ ਮੰਡੀ ਬੋਰਡ ਦਾ ਕੰਮ ਹੈ ਕਿ ਮੰਡੀ ਪਲੇਟਫਾਰਮ ਪ੍ਰੋਵਾਈਡ ਕਰਨਾ ਕਿ ਜਿੱਥੇ ਵੱਖਰੀ ਵੱਖਰੀਆਂ ਜਿਤਨਾ 3 ਏਜੰਸੀਆਂ ਹੈਗੀਆਂ ਜਾਂ ਸ਼ੈੱਲਰ ਵਾਲੇ ਹੈਗੇ ਆ ਜਾਂ ਆਰਟੀ ਸਾਈਪਾਨ ਕਿਸਾਨ ਵੀਰ ਇਹ ਸਾਰੇ ਇਹਦੇ ਸਟੇਕ ਹੇਲਡਰ ਆ ਤੇ ਇੱਕ ਇੱਕ ਵੱਡਾ ਪ੍ਰੋਸੈਸ ਹੈ ਇਹ ਸਾਰਾ ਗਵਰਨਮੈਂਟ ਦਾ ਤੇ ਉਹਦੇ ਚ ਮੰਡੀ ਬੋਰਡ ਦਾ ਜਿਹੜਾ ਹੈਗਾ ਮੇਨ ਸਾਡਾ ਜਿਹੜਾ ਏਮ ਹੈਗਾ ਉਹ ਆਪਾਂ ਕਿਸਾਨ ਨੂੰ ਦਾ ਨੂੰ ਫੈਸਿਲਿਟੇਟ ਕਰਨਾ ਉਹਦੀ ਉਹਨੂੰ ਸਪੋਰਟ ਕਰਨਾ ਕਿ ਜਿਹੜਾ ਉਹਦਾ ਕੋਈ ਕਟ ਨਾ ਲੱਗੇ ਤੇ ਉਹਨੂੰ ਉਹਦੀ ਜਿਹੜੀ ਫਸਲ ਹੈਗੀ ਉਹਦਾ ਵਾਜਿਬ ਰੇਟ ਮਿਲ ਸਕੇ ਰਾਣਾ ਸਾਡਾ ਮੇਨ ਕੰਮ ਹੁੰਦਾ ਹੈ ਕਿ ਮੰਡੀਆਂ ਚ ਸਫਾਈ ਕਰਾਉਣੀ ਬਿਜਲੀ ਪਾਣੀ ਸ਼ਾ ਟਾਇਲਟਸ ਯੂਰੀਨਲ ਇਹ ਸਾਰਾ ਹੀ ਪ੍ਰਬੰਧ ਕਰਨਾ ਕਿ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਏ ਤੇ ਇਹ ਮੰਡੀ ਬੋਰਡ ਵੱਲੋਂ ਕਰਵਾਇਆ ਜਾਂਦਾ ਹੈ ਤੇ ਇਸ ਤੋਂ ਇਲਾਵਾ ਆਪਾਂ ਵੱਖ-ਵੱਖਰੇ ਫਲੈਕਸ ਬੋਰਡ ਲਗਾਣੇ ਆ ਉੱਤੇ ਜਿਹੜੇ ਸਾਰਾ ਜਿੰਨੀ ਮਲਕੀ ਆਰਧਤ ਹੈਗੀ ਕੱਟੀ ਜਾਣੀ ਆ 2.5% ਉਹਦੇ ਬਾਰੇ ਦੱਸਿਆ ਜਾਂਦਾ ਈਵਨ ਜਿੰਨਾ ਐਮਐਸਪੀ ਰੇਟ ਹੈਗਾ ਕਣਕ ਦਾ ਸੌਰੀ ਝੋਨੇ ਦਾ ਉਹ ਵੀ ਲਿਖਿਆ ਹੁੰਦਾ ਕਿ ਕਿਸਾਨ ਨੂੰ ਪੂਰੀ ਜਾਣਕਾਰੀ ਹੋਈ